ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਾਨਣ ਸਿੰਘ ਦੀਪੇਵਾਲ। ਤੇ ਇਹ ਜਿਹੜਾ ਏਕ ਓੰਕਾਰ ਮੂਲ ਮੰਤਰ ਸਥਾਨ ਦੀ ਸੇਵਾ ਕਾਫੀ ਸਾਲਾਂ ਤੋਂ ਚੱਲ ਰਹੀ ਹੈ, ਤੇ ਇਹ ਜਿਹੜੀ ਲੇਬਰ ਜਿਹੜੀ ਸਾਡੀ ਪੱਕੀ ਆ, ਉਹਦੇ ਤੇ ਸਾਡੇ ਕੋਲ ਪ੍ਰੋਪਰ ਸਾਰੇ ਐਡਰੈਸ ਹੁੰਦੇ ਆ, ਉਹਨਾਂ ਦੇ ਅਧਿਕਾਰ ਆਧਾਰ ਕਾਰਡ ਵਗੈਰਾ ਸਾਰੇ ਅਸੀਂ ਰੱਖਦੇ ਹਾਂ। ਜਿਵੇਂ ਹੁਣ ਪੇਂਟ ਵਾਲੇ ਬੰਦੇ ਲਾਏ, ਉਹ ਇੱਕ ਬੰਦਾ ਸਾਡਾ ਠੇਕੇਦਾਰ ਹੁੰਦਾ। ਬਿਜਲੀ ਵਾਲੇ ਲਾਏ, ਉਹਨਾਂ ਦਾ ਵੀ ਉਸ ਮਹਿਕਮੇ ਦਾ ਵੀ ਇੱਕ ਠੇਕੇਦਾਰ ਹੁੰਦਾ, ਉਹਨੇ ਆਪਣੀ ਲੇਬਰ ਲਾਈ ਹੁੰਦੀ ਨਾਲ। ਤੇ ਇਹ ਪੇਂਟ ਵਾਲੇ ਸਾਡੇ ਠੇਕੇਦਾਰ ਦੇ ਮਤਲਬ ਲੇਬਰ ਵਾਲੇ ਬੰਦੇ ਸੀ। ਤੇ ਅੱਜ ਅਸੀਂ ਤੇ ਮੈਂ ਮੈਨੇਜਰ ਸਾਹਿਬ ਦੇ ਨਾਲ ਗੁਰਦੁਆਰਾ ਬੇਰ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਕੱਲ੍ਹ ਦੇ ਬਟਾਲੇ ਪਹੁੰਚੇ ਹੋਏ ਸੀ। ਅਸੀਂ ਰਸਤੇ 'ਚ ਆ ਰਹੇ ਸੀ ਜਦੋਂ ਇਹ ਘਟਨਾ ਵਾਪਰੀ ਤੇ ਸਾਨੂੰ ਫੋਨ ਗਿਆ ਕਿ ਆਹ ਇੰਸੀਡੈਂਟ ਵਾਪਰ ਗਿਆ, ਵੀ ਬੰਦਾ ਉੱਤੋਂ ਸਲਿੱਪ ਕਰਕੇ ਤੇ ਨੀਚੇ ਗਿਰ ਗਿਆ। ਉਹ ਫਿਰ ਜਦੋਂ ਅਸੀਂ ਆਏ ਆ, ਮੌਕੇ ਤੇ ਆ ਕੇ ਦੇਖਿਆ, ਤੇ ਫਿਰ ਇਹਦੇ ਜੇਬ ਚੋਂ ਮੋਬਾਈਲ ਜਿਹੜਾ ਨਿਕਲਿਆ, ਉਹਦੇ 'ਚ ਫਿਰ ਆਧਾਰ ਕਾਰਡ ਮਿਲਿਆ। ਆਧਾਰ ਕਾਰਡ ਤੇ ਇਹਦਾ ਨਾਂ ਸੁਖਵਿੰਦਰ ਸਿੰਘ ਪੁੱਤਰ ਅਜੀਤ ਸਿੰਘ, ਵਾਸੀ ਮੁਹੱਲਾ ਕਾਜੀਬਾਗ, ਸੁਲਤਾਨਪੁਰ ਲੋਧੀ। ਉਹ ਅਸੀਂ ਫਿਰ ਟਰੇਸ ਕੀਤਾ। ਉਸ ਤੋਂ ਫਿਰ ਕਰਦੇ ਕਰਦੇ ਤੇ ਪਤਾ ਲੱਗਾ, ਉਹ ਜਦੋਂ ਉੱਥੇ ਗਏ ਮੌਕੇ ਤੇ ਉਹ ਆਂਢੀਆਂ ਗੁਆਂਢੀਆਂ ਜੋ ਪਤਾ ਲੱਗੀ ਗੱਲ, ਤੇ ਉਹਨਾਂ ਕਹਿੰਦੇ ਵੀ ਇਹਦੇ ਸਹੁਰੇ ਜਿਹੜੇ ਆ ਉਹ ਅਮਰਕੋਟ ਆ, ਅ, ਟਿੱਬੇ ਦੇ ਕੋਲ। ਫਿਰ ਹੁਣ ਬਾਬਾ ਜੀ ਤੇ ਸਾਰੇ ਸਿੰਘ ਉੱਥੇ ਗਏ ਨੇ, ਅਜੇ ਵੀ ਉੱਥੇ ਨੇ। ਉਹ ਹੁਣ ਆ ਰਹੇ ਆ ਗੁਰਦੁਆਰਾ ਬੇਰ ਸਾਹਿਬ, ਉਹ ਸਾਰੇ ਪਰਿਵਾਰ ਨੂੰ ਉੱਥੋਂ, ਉਹਨਾਂ ਦੇ ਸਹੁਰੇ ਪਰਿਵਾਰ ਨੂੰ ਲੈ ਕੇ ਨਾ ਨਾਲ ਹੁਣ ਗੁਰਦੁਆਰਾ ਬੇਰ ਸਾਹਿਬ ਆ ਗਏ। ਆਪਾਂ ਵੀ ਉੱਥੇ ਚੱਲੇ ਹੁਣ, ਉਹਨਾਂ ਨਾਲ ਬੈਠ ਕੇ ਇਹਦੇ ਵਿਚਾਰ ਕਰਦੇ ਹਾਂ ਸਾਰੀ, ਤੇ ਉਸ ਤੋਂ ਬਾਅਦ ਫਿਰ ਜਿਹੜੀ ਗੱਲਬਾਤ ਹੋਏਗੀ। ਤੇ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਕਿਉਂਕਿ ਕਿਸੇ ਦੀ ਵੀ ਜਾਨ ਚਲੀ ਜਾਣੀ ਇੱਕ ਬੜੀ ਵੱਡੀ ਗੱਲ ਹੈ, ਕਿਉਂਕਿ ਉਹ ਬੰਦਾ ਮਿਹਨਤ ਦੇ ਤੌਰ ਤੇ, ਹੁਣ ਮੈਂ ਸਾਰੀ ਲੇਬਰ ਨੂੰ ਜਦੋਂ ਆ ਕੇ ਪੁੱਛਿਆ ਤਾਂ ਕਹਿੰਦੇ ਵੀ ਕੰਮ ਨੂੰ ਬੰਦਾ ਅਹ, ਸੁਭਾਅ ਦਾ ਇਹ ਸੀ ਵੀ ਕਿਸੇ ਨਾਲ ਕੋਈ ਵਾਧ ਘਾਟ ਨਹੀਂ ਸੀ ਕਰਦਾ। ਅਹ, ਜੇ ਉਹਦੇ ਕੰਮ ਕਾਰ ਨੂੰ ਦੇਖੀਏ ਤਾਂ ਉਹਦਾ ਪ- ਸੁਭਾਅ ਨਹੀਂ ਸੀ ਮਾੜਾ, ਸੁਭਾਅ ਚੰਗਾ ਸੀ, ਕੰਮ ਵਾਲਾ ਬੰਦਾ ਸੀ। ਲੇਕਿਨ ਉਹ ਕਿਸੇ ਲਾਪਰਵਾਹੀ ਕਾਰਨ ਉੱਤੇ ਉਹਨੇ ਪੂਰਾ ਪ੍ਰੋਪਰ ਆਪਣਾ ਉਹ ਜਿਹੜਾ ਕਮਰ ਕੱਸਾ ਲਾ ਕੇ ਤੇ ਉਹ ਬੈਲਟ ਲਾ ਕੇ ਜਿੱਦਾਂ ਪੇਂਟ ਕਰਦੇ ਆ, ਉਹ ਉਹਨੇ ਜਲਦੀ ਜਲਦੀ 'ਚ ਨਹੀਂ ਕਿਤੇ ਲਾਇਆ ਜਾਂ ਉਹ ਬਿਨਾਂ ਦੱਸੇ ਉੱਪਰ ਚੜ੍ਹ ਗਿਆ। ਠੇਕੇਦਾਰ ਤੇ ਸਾਡਾ ਜਿਹੜਾ ਫੋਰਮੈਨ ਹੈ, ਉਹਦੇ ਥੱਲੇ ਲੇਬਰ, ਬਾਰਿਸ਼ ਆ ਗਈ ਸੀ ਉਦੋਂ, ਬਾਰਿਸ਼ ਕਰਕੇ ਸਾਰੀ ਲੇਬਰ ਉਹਨੇ ਥੱਲੇ ਸੱਦ ਲਈ ਵੀ ਉੱਤੇ ਨਹੀਂ ਅੱਜ ਕੰਮ ਕਰਨਾ, ਵੀ ਥੱਲੇ ਕਰ ਲਓ। ਉਹ ਫਿਰ ਵੀ ਕਿਤੇ ਇਕੱਲਾ ਹੀ ਉੱਪਰ ਚੜ੍ਹ ਗਿਆ ਤੇ ਉੱਤੇ ਜਾ ਕੇ ਤੇ ਜਦੋਂ ਉਹਨੇ ਸਲਿੱਪ ਹੋਇਆ ਤੇ ਬਾਅਦ ਚ ਪਤਾ ਲੱਗਾ ਵੀ ਜਦੋਂ ਥੱਲੇ ਡਿੱਗਾ ਤੇ ਖੜਾਕ ਹੋਇਆ ਤੇ ਫਿਰ ਭੱਜ ਕੇ ਗਏ।
ਸਾਡੇ ਕੋਲ ਤਕਰੀਬਨ ਇੱਕ ਵਜੇ ਨਾਲ ਨਾ ਡੈੱਡ ਬੋਡੀ ਆਈ ਹੈ, ਜਿਹਦਾ ਨਾਮ ਸੁਖਵਿੰਦਰ ਸਿੰਘ ਸਨ of Ajit Singh ਦੱਸਿਆ ਜਾ ਰਿਹਾ, ਰਹਿਣ ਵਾਲਾ ਇਹ ਕਾਜੀ ਬਾਗ ਮੁਹੱਲੇ ਦਾ, ਤੇ ਇਹ ਆਪਣੇ ਮੂਲ ਮੰਤਰ ਸਥਾਨ ਤੋਂ ਅ, ਡਿੱਗਣ ਕਰਕੇ ਇਹਦੀ ਮੌਤ ਹੋਈ ਆ। ਉੱਥੇ ਕੋਈ ਪੇਂਟ ਦਾ ਕੰਮ ਕਰ ਰਿਹਾ ਸੀਗਾ, ਜੋ ਇਹਦੇ ਨਾਲ ਵਾਲੇ ਦੱਸਦੇ ਸੀਗੇ। ਫਿਲਹਾਲ ਬੋਡੀ ਅਸੀਂ ਅ, ਮੋਰਚਰੀ ਦੇ ਵਿੱਚ ਰੱਖ ਦਿੱਤੀ।